ਆਪਣੇ ਪੰਜਾਬੀ ਸੱਭਿਆਚਾਰ ਦੇ ਵਿੱਚ ਵਿਧਵਾ ਔਰਤ ਦਾ ਦੁਬਾਰਾ ਵਿਆਹ ਕਰਨ ਦੀ ਇੱਕ ਰਸਮ ਹੁੰਦੀ ਸੀ, ਜਿਸ ਨੂੰ ਚਾਦਰ ਪਾਉਣਾ ਜਾਂ ਕਰੇਵਾ ਕਰਾਉਣਾ ਆਖਿਆ ਜਾਂਦਾ ਸੀ। ਤੇ ਇਹ ਚਾਦਰ ਪਾਉਣ ਦੀ ਰਸਮ ਕਦੋਂ ਤੇ ਕਿੰਨ੍ਹਾਂ ਹਾਲਾਤਾਂ ਵਿੱਚ ਕੀਤੀ ਜਾਂਦੀ ਸੀ, ਤੇ ਜੇ ਵਿਧਵਾ ਔਰਤ ਦੇ ਪਹਿਲੇ ਵਿਆਹ ਦੇ ਬੱਚੇ ਵੀ ਹੋਣ, ਫੇਰ ਉਸ ਵੇਲੇ ਕੀ ਕੀਤਾ ਜਾਂਦਾ ਸੀ, ਅਤੇ ਪੁਰਾਣੇ ਸਿੱਖ ਰਾਜੇ ਮਹਾਰਾਜਿਆਂ ਨੇ ਆਪਣੀਆਂ ਰਾਣੀਆਂ ਹੋਣ ਦੇ ਬਾਵਜੂਦ ਵੀ ਦੂਸਰੀਆਂ ਔਰਤਾਂ ਨੂੰ ਚਾਦਰ ਪਾ ਕੇ ਆਪਣੇ ਮਹਿਲਾਂ ਵਿੱਚ ਕਿਉਂ ਲਿਆਂਦਾ ਸੀ, ਤੇ ਕਰੇਵਾ ਕਰਾਉਣ ਤੇ ਚਾਦਰ ਪਾਉਣ ਵਾਲੀ ਰਸਮ ਦੇ ਵਿੱਚ ਕੀ ਫਰਕ ਹੁੰਦਾ ਸੀ, ਇਹ ਸਾਰੀਆਂ ਗੱਲਾਂ ਇਸ ਵੀਡੀਓ ਵਿੱਚ ਆਪਾਂ ਸਾਂਝੀਆਂ ਕਰਾਂਗੇ। ਅਖੀਰ ਤੱਕ ਜੁੜੇ ਰਹੋ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ, ਲਾਈਕ ਅਤੇ ਸ਼ੇਅਰ ਵੀ ਕਰਿਓ। ਬਹੁਤ ਪੁਰਾਣੇ ਸਮੇਂ ਦੇ ਵਿੱਚ ਔਰਤ ਦਾ ਸਿਰਫ ਇੱਕੋ ਵਾਰ ਵਿਆਹ ਕੀਤਾ ਜਾਂਦਾ ਸੀ। ਉਸ ਦੇ ਘਰ ਵਾਲਾ ਲੰਮੀ ਉਮਰ ਭੋਗੇ, ਥੋੜ੍ਹੀ ਉਮਰ ਭੋਗੇ, ਇਹ ਔਰਤ ਦੇ ਕਰਮ ਹੁੰਦੇ ਸੀ। ਤੇ ਜੇ ਕਿਤੇ ਜੰਗ ਯੁੱਧ, ਲੜਾਈ ਪੜਾਈ ਜਾਂ ਅਚਾਨਕ ਹੀ ਉਸ ਦੇ ਪਤੀ ਦੀ ਮੌਤ ਹੋ ਜਾਂਦੀ, ਤਾਂ ਸਮਾਜ ਵੱਲੋਂ ਉਸ ਵਿਧਵਾ ਔਰਤ ਨੂੰ ਸਤੀ ਕਹਿ ਕੇ ਆਪਣੀ ਪਤੀ ਦੀ ਚਿਖਾ ਤੇ ਨਾਲ ਹੀ ਸਾੜ ਦਿੱਤਾ ਜਾਂਦਾ ਸੀ। ਪਰ ਜਦੋਂ ਅੰਗਰੇਜ਼ਾਂ ਦਾ ਕਬਜ਼ਾ ਸਾਰੇ ਭਾਰਤ ਤੇ ਹੋ ਗਿਆ, mulakpunjab ਤੇ ਵੀ ਹੋ ਗਿਆ, ਤਾਂ ਉਹਨਾਂ ਨੇ ਇਸ ਰਸਮ ਨੂੰ ਬੰਦ ਕਰਨ ਦੇ ਲਈ ਇੱਕ ਕਾਨੂੰਨ ਲੈ ਕੇ ਆਂਦਾ, ਜਿਸ ਨਾਲ ਇਹ ਸਤੀ ਪ੍ਰਥਾ ਬਿਲਕੁਲ ਬੰਦ ਹੋ ਗਈ। ਕਿਉਂਕਿ ਪੁਰਾਣੇ ਹਿੰਦੂ ਰਾਜਪੂਤ ਲੋਕ ਔਰਤ ਨੂੰ ਦੁਬਾਰਾ ਵਿਆਹੁਣ ਦੇ ਵਿੱਚ ਆਪਣੀ ਹਾਨੀ ਸਮਝਦੇ ਸਨ ਕਿ ਸਾਡੇ ਘਰ ਦੀ ਇੱਜ਼ਤ ਕਿਸੇ ਹੋਰ ਨਾਲ ਵਿਆਹ ਕਿਵੇਂ ਕਰਾ ਸਕਦੀ। ਪਰ ਜਦੋਂ ਅੰਗਰੇਜ਼ਾਂ ਦਾ ਕਾਨੂੰਨ ਆ ਗਿਆ, ਸਤੀ ਪ੍ਰਥਾ ਬੰਦ ਹੋ ਗਈ ਤੇ ਪਤੀ ਦੀ ਮੌਤ ਤੋਂ ਬਾਅਦ ਜਦੋਂ ਇਸਤਰੀਆਂ ਵਿਧਵਾ ਹੋ ਕੇ ਆਪਣਾ ਕੱਲੀਆਂ ਜੀਵਨ ਜਿਉਣ ਲੱਗ ਪਈਆਂ, ਫੇਰ ਸਮਾਜ ਸੋਚਣ ਵਾਸਤੇ ਮਜਬੂਰ ਹੋਇਆ ਤੇ ਫੇਰ ਇਹ ਸਮਾਜ ਵੱਲੋਂ ਕਰੇਵੇ ਦੀ ਰਸਮ ਨੂੰ ਪ੍ਰਵਾਨ ਕੀਤਾ ਗਿਆ। ਹੁਣ ਆਪਾਂ ਦੇਖਦੇ ਹਾਂ ਕਰੇਵਾ ਕਰਾਉਣ ਤੇ ਚਾਦਰ ਪਾਉਣ ਵਾਲੀ ਰਸਮ 'ਚ ਫਰਕ ਕੀ ਹੈ। ਜਦੋਂ ਆਪਣੀ ਪਤੀ ਦੀ ਮੌਤ ਤੋਂ ਬਾਅਦ ਜਾਂ ਆਪਣੇ ਪਤੀ ਨਾਲ ਕਿਸੇ ਗੱਲੋਂ ਤਲਾਕ ਲੈਣ ਤੋਂ ਬਾਅਦ ਵਿਧਵਾ ਔਰਤ ਆਪਣੇ ਘਰੇ ਵਾਪਸ ਆ ਜਾਂਦੀ ਹੈ, ਤਾਂ ਉਸ ਦੇ ਘਰ ਦੇ ਸਿਆਣੇ ਲੋਕ, ਕਬੀਲੇ ਦੇ ਸਿਆਣੇ ਬਜ਼ੁਰਗ ਕੁਝ ਸਮਾਂ ਬੀਤ ਜਾਣ ਤੋਂ ਬਾਅਦ ਔਰਤ ਦੀ ਉਮਰ ਤੇ ਉਸ ਦੀ ਯੋਗਤਾ ਨੂੰ ਵੇਖ ਕੇ ਕਿਸੇ ਦੂਸਰੇ ਵਰ ਦੀ ਤਲਾਸ਼ ਕਰਦੇ ਸੀ। ਫਿਰ ਉਸ ਵਰ ਬਾਰੇ ਔਰਤ ਨੂੰ ਪੁੱਛਿਆ ਜਾਂਦਾ ਸੀ। ਜੇ ਔਰਤ ਦੀ ਸਹਿਮਤੀ ਹੁੰਦੀ ਤਾਂ ਫੇਰ ਗੱਲ ਅੱਗੇ ਤੁਰਦੀ ਸੀ। ਰਸਮਾਂ ਇਹ ਅੱਜ ਵੀ ਕੀਤੀਆਂ ਜਾਂਦੀਆਂ, ਪਰ ਅੱਜ ਦੇ ਜ਼ਮਾਨੇ ਵਿੱਚ ਆਪਣੀ ਜ਼ਿੰਦਗੀ ਨਵੇਂ ਸਿਰੇ ਵਸਾਉਣ ਦੇ ਲਈ ਲੜਕੀ ਦੀ ਸੋਚ ਨੂੰ ਤਰਜੀਹ ਦਿੱਤੀ ਜਾਂਦੀ ਹੈ ਸਮਾਜ ਵੱਲੋਂ। ਤੇ ਜਦੋਂ ਗੱਲ ਅੱਗੇ ਤੁਰ ਪੈਂਦੀ ਸੀ ਤੇ ਇਹ ਪੁਨਰ ਵਿਆਹ ਵਾਲੀ ਰਸਮ ਵਿੱਚ ਲੜਕੀ ਤੇ ਲੜਕੇ ਦੇ ਫੇਰੇ ਨਹੀਂ ਕੀਤੇ ਜਾਂਦੇ ਸੀ। ਕੋਈ ਰਿਸ਼ਤੇਦਾਰਾਂ ਨੂੰ ਵੀ ਬਾਹਲਾ ਨਹੀਂ ਬੁਲਾਇਆ ਜਾਂਦਾ ਸੀ। ਸਾਰੀਆਂ ਰਸਮਾਂ ਬਿਲਕੁਲ ਸਾਦੀਆਂ ਕੀਤੀਆਂ ਜਾਂਦੀਆਂ। ਤੇ ਜੇ ਕਿਤੇ ਇਸਤਰੀ ਦੇ ਬਰਾਬਰ ਉਸ ਮਰਦ ਦਾ ਵੀ ਦੂਸਰਾ ਵਿਆਹ ਹੋ ਰਿਹਾ ਹੋਵੇ, ਫੇਰ ਤਾਂ ਸਾਰਾ ਕੁਝ ਬਿਲਕੁਲ ਹੀ ਸਿੰਪਲ ਹੋ ਜਾਂਦਾ ਸੀ। ਪੁਰਾਣੇ ਸਮੇਂ 'ਚ ਲੜਕੇ ਤੇ ਲੜਕੀ ਨੂੰ ਘਰੇ ਹੀ ਦਰੀ ਤੇ ਬਿਠਾ ਕੇ ਇਹ ਰਸਮ ਪੂਰੀ ਕਰ ਦਿੱਤੀ ਜਾਂਦੀ। ਪਰ ਸਮੇਂ ਦੇ ਨਾਲ-ਨਾਲ ਜਿਵੇਂ ਜਾਗ੍ਰਿਤੀ ਆਈ, ਹਿੰਦੂ ਪਰਿਵਾਰਾਂ ਵੱਲੋਂ ਇਹ ਰਸਮ ਆਪਣੀਆਂ ਧਾਰਮਿਕ ਰੀਤੀ ਰਿਵਾਜਾਂ ਨਾਲ ਕੀਤੀ ਜਾਂਦੀ ਰਹੀ ਤੇ ਸਿੱਖਾਂ ਵੱਲੋਂ ਇਹ ਪੁਨਰ ਵਿਆਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਹੋਣਾ ਸ਼ੁਰੂ ਹੋ ਗਿਆ। ਤੇ ਸਮੇਂ ਦੀ ਲੋੜ ਅਨੁਸਾਰ ਇਸ ਵਿਆਹ ਨੂੰ ਸਰਕਾਰੀ ਦਰਬਾਰੇ ਕਾਗਜ਼ਾਂ ਦੇ ਵਿੱਚ ਸਹੀ ਸਾਬਤ ਕਰਨ ਦੇ ਲਈ ਅਦਾਲਤਾਂ ਵਿੱਚ ਵੀ ਇਹ ਵਿਆਹ ਰਜਿਸਟਰਡ ਕਰਾ ਕੇ ਕਰੇਵਾ ਭਰਾਇਆ ਜਾਂਦਾ ਸੀ ਤੇ ਆਮ ਤੌਰ ਤੇ ਸਮਾਜ ਵੀ ਇਸ ਵਿਆਹ ਨੂੰ ਪ੍ਰਵਾਨਗੀ ਦਿੰਦਾ ਆਇਆ। ਤੇ ਜਦੋਂ ਇਹ ਕਰੇਵੇ ਦੀ ਰਸਮ ਹੁੰਦੀ ਸੀ ਤਾਂ ਉਸ ਵਿਧਵਾ ਔਰਤ ਦੇ ਬੱਚਿਆਂ ਨੂੰ ਵੀ ਉਹਦੇ ਪਤੀ ਦੀ ਬੁੱਕਲ ਵਿੱਚ ਬਿਠਾ ਦਿੱਤਾ ਜਾਂਦਾ ਕਿ ਅੱਜ ਤੋਂ ਇਹ ਬੱਚੇ ਵੀ ਤੈਨੂੰ ਬਾਪ ਮੰਨਣਗੇ ਤੇ ਤੂੰ ਵੀ ਇਹਨਾਂ ਦੀ ਪਰਵਰਿਸ਼ ਆਪਣੇ ਸਮਝ ਕੇ ਕਰੇਂਗਾ। ਤੇ ਹੁਣ ਆਪਾਂ ਚਾਦਰ ਪਾਉਣ ਵਾਲੀ ਰਸਮ ਦੀ ਗੱਲ ਕਰ ਲੈਂਦੇ ਹਾਂ। ਇਸ ਰਸਮ ਨੂੰ ਪੰਜਾਬ ਦੇ ਵਿੱਚ ਚਾਦਰ ਪਾਉਣਾ ਜਾਂ ਚਾਦਰ ਅੰਦਾਜ਼ੀ ਵੀ ਕਿਹਾ ਜਾਂਦਾ ਹੈ ਤੇ ਹਰਿਆਣਵੀ ਵਿੱਚ ਇਸ ਨੂੰ ਲੱਤਾਂ ਓਢਣ ਆਖਿਆ ਜਾਂਦਾ ਹੈ। ਕੁੱਲੂ ਕਾਂਗੜੇ ਦੀ ਬੋਲੀ ਜਾਂ ਹੋਰ ਬੋਲੀਆਂ ਦੇ ਵਿੱਚ ਵੀ ਇਸ ਰਸਮ ਦੇ ਵੱਖਰੋ ਵੱਖਰੇ ਨਾਮ ਹੈ, ਪਰ ਇਹ ਰਸਮ ਕੀਤੀ ਇੱਕੋ ਅੰਦਾਜ਼ ਵਿੱਚ ਜਾਂਦੀ ਹੈ। ਜੇ ਚਾਦਰ ਪਾਉਣ ਦੀ ਰਸਮ ਦਾ ਪਿਛੋਕੜ ਦੇਖਣਾ ਹੋਵੇ ਤਾਂ ਅੰਗਰੇਜ਼ਾਂ ਦੇ ਆਉਣ ਤੋਂ ਪਹਿਲਾਂ ਵੀ ਇਹ ਰਸਮ ਪੰਜਾਬ ਦੇ ਵਿੱਚ ਪ੍ਰਚਲਿਤ ਸੀ। ਇਹ ਚਾਦਰ ਪਾਉਣ ਵਾਲੀ ਰਸਮ ਦੇ ਵਿੱਚ ਵੀ ਜਦੋਂ ਕਿਸੇ ਇਸਤਰੀ ਦੇ ਪਤੀ ਦੀ ਅਚਾਨਕ ਮੌਤ ਹੋ ਜਾਂਦੀ ਹੈ ਤਾਂ ਇਸ ਵਿਧਵਾ ਇਸਤਰੀ ਦੇ ਸਹੁਰੇ ਤੇ ਪੇਕੇ ਪਰਿਵਾਰ ਵੱਲੋਂ ਰਲ ਕੇ ਇਸ ਦੇ ਪੁਨਰ ਵਿਆਹ ਤੇ ਵਿਚਾਰ ਕੀਤੀ ਜਾਂਦੀ ਸੀ, ਕਿਉਂਕਿ ਪੁਰਾਣੇ ਸਮੇਂ ਦੀਆਂ ਇਸਤਰੀਆਂ ਆਪਣੇ ਸਹੁਰਿਆਂ ਤੇ ਪੇਕਿਆਂ ਦੀ ਇੱਜ਼ਤ ਨੂੰ ਬਰਾਬਰ ਸਮਝਦੀਆਂ ਹੁੰਦੀਆਂ ਸੀ। ਇਸ ਲਈ ਆਪਣੇ ਪਤੀ ਦੀ ਮੌਤ ਤੋਂ ਬਾਅਦ ਵੀ ਜਦੋਂ ਇਸਤਰੀ ਸਹੁਰੇ ਪਰਿਵਾਰ ਵਿੱਚ ਆਪਣੀ ਵਸਣ ਦੀ ਇੱਛਾ ਜ਼ਾਹਰ ਕਰ ਦਿੰਦੀ ਤਾਂ ਪਰਿਵਾਰ ਵੱਲੋਂ ਕੁੜੀ ਦੀ ਉਮਰ ਤੇ ਯੋਗਤਾ ਦੇ ਹਿਸਾਬ ਨਾਲ ਵਰ ਲੱਭਿਆ ਜਾਂਦਾ। ਇਸ ਕੰਮ ਵਿੱਚ ਕੋਈ ਜ਼ਿਆਦਾ ਦੇਰੀ ਨਹੀਂ ਸੀ ਕੀਤੀ ਜਾਂਦੀ। ਆਮ ਤੌਰ ਤੇ ਮੁੰਡੇ ਦੇ ਭੋਗ ਪੈਣ ਵਾਲੇ ਦਿਨ ਹੀ ਦੋਨੇ ਪਰਿਵਾਰ ਇਸ ਗੱਲ ਨੂੰ ਅੱਗੇ ਤੋਰ ਲੈਂਦੇ ਤੇ ਕੁੜੀ ਵੀ ਉਸ ਸਮੇਂ ਇੱਕ ਵਾਰ ਆਪਣਾ ਦੁੱਖ ਹੌਲਾ ਕਰਨ ਦੇ ਲਈ ਆਪਣੇ ਪੇਕਿਆਂ ਦੇ ਘਰ ਚਲੀ ਜਾਂਦੀ। ਆਮ ਤੌਰ ਤੇ ਪਹਿਲੇ ਪਤੀ ਦੇ ਭਰਾ ਜਾਣੀ ਦਿਓਰ ਨੂੰ ਇਸ ਰਸਮ ਲਈ ਸਭ ਤੋਂ ਯੋਗ ਮੰਨਿਆ ਜਾਂਦਾ ਸੀ, ਪਰ ਕਈ ਕਾਰਨਾਂ ਕਰਕੇ ਜੇ ਦਿਓਰ ਦੀ ਉਮਰ ਆਪਣੀ ਵੱਡੀ ਭਰਜਾਈ ਨਾਲੋਂ ਕਾਫੀ ਛੋਟੀ ਹੁੰਦੀ ਤਾਂ ਫਿਰ ਸਮਾਜ ਵਿੱਚ ਇਹ ਚਾਦਰ ਪਾਉਣ ਵਾਲੀ ਰਸਮ ਜੇਠ ਨਾਲ ਵੀ ਨਿਭਾਈ ਜਾ ਸਕਦੀ ਸੀ। ਜਾਂ ਤੇ ਜੇਠ ਪਹਿਲਾਂ ਵਿਆਹਿਆ ਨਾ ਹੋਵੇ ਤੇ ਜਾਂ ਜੇਠ ਦੀ ਪਤਨੀ ਗੁਜ਼ਰ ਚੁੱਕੀ ਹੋਵੇ। ਇਹਨਾਂ ਹਾਲਾਤਾਂ ਵਿੱਚ ਇਹ ਰਸਮ ਸਿਰੇ ਚੜ੍ਹ ਜਾਂਦੀ ਸੀ। ਪਰ ਜੇ ਕਿਸੇ ਘਰਾਣੇ ਦੇ ਵਿੱਚ ਉਸ ਔਰਤ ਦਾ ਕੋਈ ਦਿਓਰ ਵੀ ਨਾ ਹੋਵੇ, ਉਸ ਦਾ ਜੇਠ ਵੀ ਨਾ ਹੋਵੇ, ਪਰ ਉਹ ਫੇਰ ਵੀ ਆਪਣੇ ਸਹੁਰਿਆਂ ਦੇ ਘਰ ਵਸਣਾ ਚਾਹਵੇ ਤਾਂ ਫੇਰ ਕਿਸੇ ਰਿਸ਼ਤੇਦਾਰੀ ਦੇ ਵਿੱਚੋਂ, ਕਿਸੇ ਸ਼ਰੀਕੇ ਕਬੀਲੇ ਦੇ ਵਿੱਚੋਂ ਕੋਈ ਯੋਗ ਮੁੰਡਾ ਲੱਭ ਕੇ ਉਸ ਔਰਤ ਦੀ ਸ਼ਾਦੀ ਜਾਣੀ ਪੁਨਰ ਵਿਆਹ ਉਹਦੇ ਨਾਲ ਕੀਤਾ ਜਾਂਦਾ। ਪਰ ਵਿਦਵਾਨ ਵਿਧਵਾ ਲੜਕੀ ਦੇ ਦੁਬਾਰਾ ਉਸੇ ਘਰ ਵਿੱਚ ਪੁਨਰ ਵਿਆਹ ਕਰਨ ਦੇ ਤਿੰਨ ਕਾਰਨ ਵੀ ਮੰਨਦੇ ਆ। ਪਹਿਲਾ ਕਾਰਨ ਕਿ ਲੜਕੀ ਇਸ ਘਰ ਦੀ ਨੂੰਹ ਬਣ ਕੇ ਆਈ ਸੀ ਤੇ ਜ਼ਿੰਦਗੀ 'ਚ ਲੜਕੀ ਇੱਕੋ ਵਾਰ ਡੋਲੀ 'ਚ ਬਹਿੰਦੀ ਹੈ, ਇਸ ਲਈ ਉਹ ਆਪਣੀ ਜ਼ਿੰਦਗੀ ਇਸ ਘਰ ਦੇ ਵਿੱਚ ਹੀ ਬਤੀਤ ਕਰਨਾ ਚਾਹੁੰਦੀ ਹੈ। ਤੇ ਦੂਸਰਾ ਕਾਰਨ, ਜੇ ਉਸ ਔਰਤ ਦੇ ਪਹਿਲੇ ਵਿਆਹ ਤੋਂ ਬੱਚੇ ਹੈ ਤਾਂ ਉਹਨਾਂ ਬੱਚਿਆਂ ਦਾ ਪਾਲਣ ਪੋਸ਼ਣ ਉਸੇ ਖਾਨਦਾਨ ਵਿੱਚ ਹੀ ਹੋਵੇਗਾ, ਕਿਉਂਕਿ ਉਹ ਬੱਚੇ ਉਸੇ ਪਰਿਵਾਰ ਦਾ ਖੂਨ ਹੈ। ਸਾਰਾ ਪਰਿਵਾਰ ਉਹਨਾਂ ਬੱਚਿਆਂ ਨੂੰ ਪਿਆਰ ਕਰੇਗਾ, ਉਹਨਾਂ ਦੀ ਚੰਗੀ ਦੇਖਭਾਲ ਕਰੇਗਾ। ਤੇ ਤੀਸਰਾ ਕਾਰਨ, ਇਹ ਅੰਗਰੇਜ਼ ਰਾਜ ਆਉਣ ਤੋਂ ਬਾਅਦ ਆਪਣੇ ਪਤੀ ਦੀ ਜ਼ਮੀਨ ਜਾਇਦਾਦ ਦੇ ਵਿੱਚ ਔਰਤ ਦਾ ਵੀ ਹੱਕ ਹੋ ਗਿਆ ਸੀ। ਇਸ ਕਰਕੇ ਜੇ ਉਹ ਔਰਤ ਉਸੇ ਘਰ ਦੇ ਵਿੱਚ ਦਿਓਰ ਜਾਂ ਜੇਠ ਨਾਲ ਵਿਆਹ ਕਰਾ ਲਵੇਗੀ ਤੇ ਘਰ ਦੀ ਜ਼ਮੀਨ ਜਾਇਦਾਦ ਤੇ ਘਰ ਦੀ ਇੱਜ਼ਤ ਘਰ ਦੀਆਂ ਬਰੂਹਾਂ ਦੇ ਅੰਦਰ ਹੀ ਰਹਿ ਜਾਵੇਗੀ। ਇਹ ਸਾਰੇ ਕਾਰਨ ਕਰਕੇ ਇਹ ਚਾਦਰ ਪਾਉਣ ਵਾਲੀ ਰਸਮ ਹੈ ਜਿਹੜੀ, ਇਹ ਪੰਜਾਬੀ ਸੱਭਿਆਚਾਰ ਵਿੱਚ ਹੁੰਦੀ ਰਹੀ ਹੈ। ਤੇ ਜੇ ਇਤਿਹਾਸ ਦੇ ਨਜ਼ਰੀਏ ਤੋਂ ਦੇਖਣਾ ਹੋਵੇ ਤਾਂ ਇਤਿਹਾਸ ਵਿੱਚ ਵੀ ਇਸ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਮਿਲਦੀਆਂ। ਸਾਰਿਆਂ ਤੋਂ ਵੱਡੀ ਉਦਾਹਰਨ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ। ਸਿੱਖ ਰਾਜ ਵੇਲੇ ਮਹਾਰਾਜਾ ਰਣਜੀਤ ਸਿੰਘ ਨੇ ਜਿਹੜੇ ਸਿੱਖ ਸਰਦਾਰਾਂ ਨਾਲ ਲੜਾਈਆਂ ਕੀਤੀਆਂ ਤੇ ਉਹਨਾਂ ਲੜਾਈਆਂ ਵਿੱਚ ਜਿਹੜੀਆਂ ਮਿਸਲਾਂ ਦੇ ਆਗੂ ਮੈਦਾਨੇ ਜੰਗ 'ਚ ਸ਼ਹੀਦ ਹੋਏ ਸਨ, ਉਹਨਾਂ ਦੀਆਂ ਘਰ ਵਾਲੀਆਂ, ਉਹਨਾਂ ਦੀਆਂ ਰਾਣੀਆਂ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਚਾਦਰ ਪਾ ਕੇ ਆਪਣੇ ਮਹਿਲਾਂ ਵਿੱਚ ਯੋਗ ਸਥਾਨ ਦਿੰਦਾ ਰਿਹਾ। ਇਸ ਕਰਕੇ ਹੀ ਮਹਾਰਾਜਾ ਰਣਜੀਤ ਸਿੰਘ ਦੀਆਂ ਰਾਣੀਆਂ ਦੀ ਗਿਣਤੀ ਕਾਫੀ ਜ਼ਿਆਦਾ ਸੀ ਤੇ ਮਹਿਲਾਂ ਤੋਂ ਲੈ ਕੇ ਪਿੰਡਾਂ ਦੇ ਆਮ ਦਰਮਿਆਨੇ ਘਰਾਂ ਦੇ ਤੱਕ ਇਹ ਰਸਮ ਪੰਜਾਬ ਦੇ ਵਿੱਚ ਨਿਭਾਈ ਜਾਂਦੀ ਰਹੀ ਹੈ। ਹੁਣ ਆਪਾਂ ਦੇਖਦੇ ਹਾਂ ਇਹ ਚਾਦਰ ਪਾਉਣ ਵਾਲੀ ਰਸਮ ਨਿਭਾਈ ਕਿਸ ਤਰ੍ਹਾਂ ਜਾਂਦੀ ਸੀ। ਪੁਰਾਣੇ ਸਮਿਆਂ 'ਚ ਪਿੰਡ ਦੇ ਮੋਹਤਬਰ ਬੰਦੇ ਤੇ ਸਰੀਕੇ ਕਬੀਲੇ ਦੇ ਸਿਆਣੇ ਬੰਦਿਆਂ ਨੂੰ ਸੱਦ ਕੇ ਜਦੋਂ ਦੋਨੇ ਧਿਰਾਂ ਸਹਿਮਤ ਹੋ ਜਾਂਦੀਆਂ, ਉਸ ਵਿਧਵਾ ਲੜਕੀ ਨੂੰ ਉਹਦੇ ਦਿਓਰ ਜਾਂ ਜੇਠ ਦੇ ਲੜ ਲਾ ਦਿੱਤਾ ਜਾਂਦਾ ਤੇ ਰਸਮ ਵੀ ਬੜੀ ਸਿੰਪਲ ਕੀਤੀ ਜਾਂਦੀ। ਇੱਕ ਚਿੱਟੀ ਚਾਦਰ ਦੀਆਂ ਚਾਰਾਂ ਕੰਨੀਆਂ ਨੂੰ ਵਸਾਰ ਦਾ ਰੰਗ ਚਾੜ੍ਹ ਕੇ ਪੀਲਾ ਕਰ ਲਿਆ ਜਾਂਦਾ ਤੇ ਉਹ ਲੜਕੇ ਲੜਕੀ ਨੂੰ ਜਾਂ ਮੰਜਿਆਂ ਤੇ ਜਾਂ ਦਰੀ ਤੇ, ਜ਼ਮੀਨ ਤੇ ਬਿਠਾ ਕੇ ਉਹ ਇੱਕ ਸਾਂਝੀ ਚਾਦਰ ਦੋਨਾਂ ਜੀਆਂ ਦੇ ਉੱਪਰ ਪਾ ਦਿੱਤੀ ਜਾਂਦੀ। ਇੱਕ ਚਾਦਰ ਨਾਲ ਦੋ ਜਾਣਿਆਂ ਦੇ ਵਜੂਦ ਕੱਜਣ ਦਾ ਮਤਲਬ ਹੁੰਦਾ ਸੀ ਕਿ ਇਹਨਾਂ ਦੋਨਾਂ ਜੀਆਂ ਦੀ ਅੱਜ ਤੋਂ ਬੁੱਕਲ ਸਾਂਝੀ ਹੈ। ਤੇ ਇਹ ਰਸਮ ਦੇ ਵਿੱਚ ਵੀ ਜੇ ਤਾਂ ਕੱਲੀ ਔਰਤ ਦੇ ਪਹਿਲੇ ਵਿਆਹ ਦੇ ਬੱਚੇ ਐ ਤਾਂ ਉਹ ਪਤੀ ਦੀ ਗੋਦੀ 'ਚ ਬਿਠਾ ਦੇਣੇ ਐ, ਜਾਂ ਮੰਨ ਲਓ ਜੇ ਉਹਦੇ ਪਤੀ ਦੇ ਵੀ ਪਹਿਲੇ ਵਿਆਹ ਦੇ ਬੱਚੇ ਐ ਤਾਂ ਸਿਆਣੇ ਬਜ਼ੁਰਗ ਕੀ ਕਰਦੇ ਸੀ, ਔਰਤ ਦੇ ਬੱਚਿਆਂ ਨੂੰ ਪਤੀ ਦੀ ਗੋਦੀ 'ਚ ਬਿਠਾ ਦਿੰਦੇ ਤੇ ਪਤੀ ਦੇ ਬੱਚਿਆਂ ਨੂੰ ਔਰਤ ਦੀ ਗੋਦੀ 'ਚ ਬਿਠਾ ਦਿੰਦੇ ਕਿ ਅੱਜ ਤੋਂ ਇਹਨਾਂ ਬੱਚਿਆਂ ਨੂੰ ਤੁਸੀਂ ਇੱਕ ਸਮਾਨ ਸਮਝਣਾ ਹੈ। ਤੇ ਉਹ ਸਿੱਧੇ ਸਾਦੇ ਲੋਕ ਉਹਨਾਂ ਬੱਚਿਆਂ ਦੀ ਪਰਵਰਿਸ਼ ਵੀ ਇੱਕ ਸਮਾਨ ਕਰਦੇ ਸਨ, ਕਿਉਂਕਿ ਉਦੋਂ ਲੋਕਾਂ ਦੇ ਦਿਲਾਂ ਵਿੱਚ ਕੋਈ ਤੇਰ ਮੇਰ ਜਾਂ ਕੋਈ ਬੇਈਮਾਨੀ ਨਹੀਂ ਸੀ ਹੁੰਦੀ। ਪਰ ਸਮੇਂ ਦੇ ਨਾਲ-ਨਾਲ ਸਿੱਖ ਸਮਾਜ ਦੇ ਵਿੱਚ ਵੀ ਇਹ ਰਸਮਾਂ ਪਹਿਲਾਂ ਘਰ ਦੇ ਵਿੱਚ ਹੁੰਦੀਆਂ ਸੀ, ਫੇਰ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਹੋਣ ਲੱਗ ਪਈਆਂ। ਭਾਈ ਜੀ ਆਨੰਦ ਸਾਹਿਬ ਦਾ ਪਾਠ ਕਰਕੇ ਅਰਦਾਸ ਕਰ ਦਿੰਦਾ, ਦੋਨੇ ਪਰਿਵਾਰ ਲੜਕੇ ਤੇ ਲੜਕੀ ਦੀ ਝੋਲੀ 'ਚ ਦੋ ਦੋ ਲੱਡੂ ਪਾ ਦਿੰਦੇ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਰਸਮ ਸੰਪੂਰਨ ਹੋ ਜਾਂਦੀ। ਪਰ ਜੋ ਵੀ ਸੀ, ਇਹ ਪੁਰਾਣੀਆਂ ਰਸਮਾਂ ਬੜੀਆਂ ਸਾਦੀਆਂ ਤੇ ਸਿੱਧੀਆਂ ਸੀ। ਪਰ ਸਾਨੂੰ ਲੋੜ ਹੈ ਆਪਣੇ ਬਜ਼ੁਰਗਾਂ ਦੀਆਂ ਚਲਾਈਆਂ ਇਹਨਾਂ ਰਸਮਾਂ ਤੋਂ ਸਿੱਖਣ ਦੀ ਕਿ ਉਸ ਵੇਲੇ ਦੇ ਲੋਕ ਤੇ ਪੁਨਰ ਵਿਆਹ ਕਰਕੇ, ਦੁਬਾਰਾ ਵਿਆਹ ਕਰਕੇ ਵੀ ਆਪਣੀ ਜ਼ਿੰਦਗੀ ਖੁਸ਼ਹਾਲ ਜਿਉਂ ਲੈਂਦੇ ਸਨ। ਚੈਨਲ Mulak punjab ਦੀ ਟੀਮ ਨੂੰ ਬਖਸ਼ੋ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।